ਤੇ ਅਸੀਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਨਾਲ ਦੁੱਖ ਸਾਂਝਾ ਕਰਨ ਆਏ ਸੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਕੌਮ ਦੀ ਮਹਾਨ ਸੰਸਥਾ ਆ, ਦੁੱਖ ਦੇ ਵਿੱਚ ਹਮੇਸ਼ਾ ਹੀ ਅੱਗੇ ਵੱਧਦੀ ਆ। ਸੋ ਥੋੜਾ ਬਹੁਤਾ ਜਿੰਨਾ ਕੁ ਇਹਨਾਂ ਦੇ ਅਸੀਂ ਜ਼ਖਮਾਂ ਤੇ ਤਾਂ ਮੱਲਮ ਨਹੀਂ ਲਾ ਸਕਦੇ, ਕਿਉਂਕਿ ਵੱਡੇ ਦੁੱਖ ਆ। ਪਹਿਲਾਂ ਤਾਂ ਮੈਂ ਸੈਂਟਰ ਦੀ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਮਿਨੋਰਟੀ ਕਮਿਊਨਿਟੀ ਦਾ ਕੁਝ ਕੋਟਾ ਹੁੰਦਾ ਸੀ, ਜਿਹਦੇ ਵਿੱਚ ਸਿੱਖ ਵੀ ਫਾਲ ਕਰਦੇ ਸੀ। ਉਹ ਥੋੜੀ ਬਹੁਤੀ ਜਿਹੜੀ ਸਹਾਇਤਾ ਆ ਉਹ ਆ ਜਾਂਦੀ ਸੀ, ਉਹ ਸਾਰੀ ਦੀ ਸਾਰੀ ਬੰਦ ਕਰਕੇ ਇਹਨਾਂ ਨੇ ਮਿਨੋਰਟੀ ਕਮਿਊਨਿਟੀ ਦੇ ਨਾਲ ਸਾਰਾ ਜਿਹੜਾ ਬਹੁਤ ਵੱਡਾ ਧੱਕਾ ਕੀਤਾ।
ਬੀਤੇ ਦਿਨੀ SGPC ਦੇ ਪ੍ਰਧਾਨ Harjinder Singh Dhami Jammu Kashmir ਦੇ ਪੁੰਛ ਪਹੁੰਚੇ। ਦੱਸਦੇ ਕਿ ਪਾਕ ਹਮਲੇ ਦੇ ਪੀੜਤ ਸਿੱਖ ਪਰਿਵਾਰਾਂ ਦੇ ਨਾਲ ਉਹਨਾਂ ਵੱਲੋਂ ਮੁਲਾਕਾਤ ਕੀਤੀ ਗਈ। ਪੀੜਤ ਪਰਿਵਾਰਾਂ ਨੂੰ ਸਹਾਇਤਾ ਵਜੋਂ ਪੰਜ ਪੰਜ ਲੱਖ ਰੁਪਏ ਦੇ ਚੈੱਕ ਦਿੱਤੇ ਗਏ। ਦੱਸਦੇ ਕਿ ਧਾਮੀ ਨੇ ਪੀੜਤ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕੀਤਾ। ਤਾਂ ਦੱਸਦੇ ਕਿ ਪਾਕਿਸਤਾਨ ਦੇ ਵੱਲੋਂ Jammu Kashmir ਦੇ ਪੁੰਛ ਦੇ ਵਿੱਚ ਸਥਿਤ ਗੁਰੂ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਗੁਰੂ ਘਰ ਤੇ ਜਿਹੜਾ ਕਿ ਹਮਲਾ ਕੀਤਾ ਗਿਆ ਸੀ ਅਤੇ ਇਸ ਦੌਰਾਨ ਚਾਰ ਸਿੱਖਾਂ ਦੀ ਮੌਤ ਹੋ ਗਈ ਸੀ। ਤਾਂ ਬੀਤੇ ਦਿਨੀ ਅੰਤਿਮ ਅਰਦਾਸ ਸੀ, ਤਾਂ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਏ Harjinder Singh Dhami, ਜਿਨ੍ਹਾਂ ਨੇ ਪਰਿਵਾਰ ਦੇ ਨਾਲ, ਪੀੜਤ ਪਰਿਵਾਰਾਂ ਦੇ ਨਾਲ ਜਿਹੜਾ ਕਿ ਮੁਲਾਕਾਤ ਕੀਤੀ ਅਤੇ ਦੁੱਖ ਸਾਂਝਾ ਕੀਤਾ ਤੇ ਸਹਾਇਤਾ ਵਜੋਂ ਪੰਜ ਪੰਜ ਲੱਖ ਰੁਪਏ ਦੀ ਜਿਹੜੀ ਕਿ ਰਾਸ਼ੀ ਵੀ, ਚੈੱਕ ਵੀ ਜਿਹੜੇ ਕਿ ਪੀੜਤ ਪਰਿਵਾਰਾਂ ਨੂੰ ਸੌਂਪੇ ਗਏ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸਮੇਂ ਦੌਰਾਨ ਪਾਕਿਸਤਾਨ ਤੇ ਹਿੰਦੁਸਤਾਨ ਦੇ ਵਿੱਚ ਕੁਝ ਜੰਗੀ ਭਾਣੇ ਵਾਪਰ ਗਏ, ਜਿਹਦਾ ਅਸਰ ਜਿਨ੍ਹਾਂ ਜਿਨ੍ਹਾਂ ਦੇ ਉੱਤੇ ਵੀ ਪਿਆ ਉਹ ਬਹੁਤ ਵੱਡਾ ਦੁਖਦਾਈ ਪਿਆ, ਕਿਉਂਕਿ ਪੁੰਛ ਦਾ ਇਹ ਜਿਹੜਾ ਹਲਕਾ ਇਲਾਕਾ ਇਹ ਬਾਰਡਰ ਦੇ ਉੱਤੇ ਆ ਤੇ ਇੱਥੇ ਸਭ ਤੋਂ ਪਹਿਲਾਂ ਉਹ ਜਿਹੜਾ ਸ਼ੈਲ ਡਿੱਗਿਆ, ਜਿਹਦੇ ਵਿੱਚ ਤਿੰਨ ਸਿੰਘ ਜਿਹੜੇ ਇੱਥੇ ਹੁਣ ਆਪਾਂ ਭਾਈ ਅਮਰਜੀਤ ਸਿੰਘ ਜੀ ਦੇ ਬੈਠੇ ਗ੍ਰਹਿ ਵਿਖੇ, ਭਾਈ ਅਮਰੀਕ ਸਿੰਘ ਜੀ, ਭਾਈ ਰਣਜੀਤ ਸਿੰਘ ਜੀ। ਔਰ ਮੈਂ ਦੇਖਦਾ ਸੀ ਕਿ ਭਾਈ ਰਣਜੀਤ ਸਿੰਘ, ਉਹਨਾਂ ਨੂੰ ਪੁੱਛਿਆ, ਦੁਕਾਨ ਦੇ ਬਾਹਰ ਸੀ ਤੇ ਦੂਸਰਾ ਸਿੰਘ ਬਿਲਕੁਲ ਅੰਦਰ ਸੀ, ਪਰ ਐਸਾ ਭਾਣਾ ਵਾਪਰਿਆ ਵੀ ਅੰਦਰ ਵੀ ਮੌਤ ਨੇ ਨਹੀਂ ਛੱਡਿਆ। ਇੱਥੇ ਭਾਈ ਅਮਰਜੀਤ ਸਿੰਘ ਆ ਘਰ ਦਾ ਬੈਠਕ ਦੇ ਵਿੱਚ ਸੁੱਤੇ ਹੋਆ, ਨਾਲ ਉਹਦੇ ਚਾਚਾ ਜੀ ਸੀਗੇ। ਉਹ ਸੈੱਲ ਦਾ ਅਸਰ ਇਹਨਾਂ ਤੇ ਤਾਂ ਹੋਇਆ, ਪਰ ਉਦੋਂ ਜਾਨਲੇਵਾ ਹੋ ਗਿਆ ਭਾਈ ਅਮਰਜੀਤ ਸਿੰਘ ਜੀ ਲਈ। ਹਾਲੇ ਉਮਰ ਬਹੁਤ ਥੋੜੀ ਸੀ, ਪਰ ਮੌਤ ਦੇ ਮੂਹਰੇ ਕਿਸੇ ਦਾ ਜਿਹੜਾ ਜ਼ੋਰ ਨਹੀਂ ਚੱਲਦਾ।
ਪਰ ਜਿਸਲੇ ਕਈ ਵਾਰੀ ਇਹ ਅਚਨਚੇਤੀ ਭਾਣੇ ਵਾਪਰ ਜਾਂਦੇ ਆ, ਜਿਹਦੇ ਨਾਲ ਪਰਿਵਾਰ ਵੀ ਹਿੱਲ ਜਾਂਦਾ, ਬਾਕੀ ਜਿਹੜੇ ਸਕੇ ਸੰਬੰਧੀ ਜਾਂ ਦੂਏ ਸਨੇਹ ਰੱਖਣ ਵਾਲੇ, ਉਹਨਾਂ ਦੇ ਵੀ ਹਿਰਦੇ ਦੀ ਪੀੜਾ ਵੱਡੀ ਬਣ ਜਾਂਦੀ ਹੈ। ਤੇ ਅਸੀਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਨਾਲ ਦੁੱਖ ਸਾਂਝਾ ਕਰਨ ਆਏ ਸੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਕੌਮ ਦੀ ਮਹਾਨ ਸੰਸਥਾ ਆ, ਦੁੱਖ ਦੇ ਵਿੱਚ ਹਮੇਸ਼ਾ ਹੀ ਅੱਗੇ ਵੱਧਦੀ ਆ। ਸੋ ਥੋੜ੍ਹਾ ਬਹੁਤਾ ਜਿੰਨਾ ਕੁ ਇਹਨਾਂ ਦੇ ਅਸੀਂ ਜ਼ਖਮਾਂ ਤੇ ਤਾਂ ਮੱਲ੍ਹਮ ਨਹੀਂ ਲਾ ਸਕਦੇ, ਕਿਉਂਕਿ ਵੱਡੇ ਦੁੱਖ ਆ, ਪਰ ਥੋੜ੍ਹੀ ਬਹੁਤੀ ਸਹਾਇਤਾ ਰੂਪ ਦੇ ਵਿੱਚ ਅੱਜ ਇਹਨਾਂ ਦੇ ਕੋਲ ਪਹੁੰਚੇ ਸੀ। ਉਹ ਦੁੱਖ ਸਾਂਝਾ ਕਰਨ ਵੀ ਪਹੁੰਚੇ ਸੀ। ਤੇ ਭਾਈ ਅਮਰਜੀਤ ਸਿੰਘ, ਬੱਚੇ ਛੋਟੇ, ਬੇਟੀ ਦੋ ਦੂਜੀ ਕਲਾਸ ਪੜ੍ਹਦੀ, ਬੇਟਾ ਅੱਠਵੀਂ ਚ ਪੜ੍ਹਦਾ। ਆਪ ਵੀ ਉਹ ਬੀਬਾ ਜਿਹੜੀ ਆ ਕਿਸੇ ਪ੍ਰਾਈਵੇਟ ਸਕੂਲ ਦੇ ਵਿੱਚ ਲੱਗੀ। ਪਹਿਲਾਂ ਤਾਂ ਮੈਂ ਸੈਂਟਰ ਦੀ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਮਿਨੋਰਟੀ ਕਮਿਊਨਿਟੀ ਦਾ ਕੁਝ ਕੋਟਾ ਹੁੰਦਾ ਸੀ, ਜਿਹਦੇ ਵਿੱਚ ਸਿੱਖ ਵੀ ਫਾਲ ਕਰਦੇ ਸੀ, ਉਹ ਥੋੜ੍ਹੀ ਬਹੁਤੀ ਜਿਹੜੀ ਸਹਾਇਤਾ ਆ ਉਹ ਆ ਜਾਂਦੀ ਸੀ, ਉਹ ਸਾਰੀ ਦੀ ਸਾਰੀ ਬੰਦ ਕਰਕੇ ਇਹਨਾਂ ਨੇ ਮਿਨੋਰਟੀ ਕਮਿਊਨਿਟੀ ਦੇ ਨਾਲ ਸਾਰਾ ਜਿਹੜਾ ਬਹੁਤ ਵੱਡਾ ਧੱਕਾ ਕੀਤਾ।
ChardiklaTimeTV ਲਈ Jammu Kashmir ਤੋਂ ਪੱਤਰਕਾਰ ਜਗਪ੍ਰੀਤ ਸਿੰਘ ਦੀ ਖਾਸ ਰਿਪੋਰਟ।
ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.